ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸ਼ਹਬਾਜਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ ਵੀਰ ਬਲਜੀਤ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ, ਤੇ ਸੇਮਾ ਸ਼ਹਬਾਜਪੁਰ ਆਪਣੇ ਨਾਲ ਹੋਣਗੇ ਦੋਵੇਂ ਭਰਾ, ਠੀਕ ਹੈ ਜੀ। ਡਿਟੇਲ ਆਪਾਂ ਇਹਨਾਂ ਤੋਂ ਲਵਾਂਗੇ ਹਰ ਵਾਰ ਦੀ ਤਰ੍ਹਾਂ। ਵਪਾਰ ਲੈਣ ਦਾ ਕੰਮ ਆ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਵਹਿੜਾਂ ਖਾਸ ਤੌਰ ਤੇ ਆਉਂਦੀਆਂ ਰਹਿੰਦੀਆਂ ਨੇ। ਸੋ ਤਰਨਤਾਰਨ ਤੋਂ ਇੱਕ ਸੜਕ ਜਿਹੜੀ ਆ ਦੋਸਤੋ ਦਿਆਲਪੁਰੇ ਨੂੰ ਆਉਂਦੀ ਆ ਭਿੱਖੀਵਿੰਡ ਤੋਂ, ਇਸੇ ਸੜਕ ਦੇ ਉੱਪਰ ਅੱਡਾ ਆਉਂਦਾ ਸ਼ਹਬਾਜਪੁਰ, ਤੇ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਆ ਸ਼ਹਬਾਜਪੁਰ ਤੋਂ। ਜਦੋਂ ਆਪਾਂ ਅੱਗੇ ਨੂੰ ਬਿਲਕੁਲ ਦਿਆਲਪੁਰੇ ਨੂੰ ਆਉਣਾ, ਠੀਕ ਆ ਜੀ, ਤੇ ਰਸਤੇ ਵਿੱਚ PH ਭੱਠਾ ਹੈਗਾ ਜੀ, ਉੱਥੋਂ ਇੱਕ ਸੜਕ ਨਿਕਲਦੀ ਆ, ਉਹ ਆ ਜਾਂਦੀ ਆ ਬਾਈਕਾਂ ਤੇ ਬਲਜੀਤ ਸਿੰਘ ਹੋਣਾਂ ਦੀਆਂ, ਠੀਕ ਆ ਜੀ। ਬਾਕੀ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ। ਸੋ ਨਾਲ ਲੱਗਦੇ ਪਿੰਡ ਇਧਰ ਲਖਣਾ ਪਿੰਡ ਵੀ ਬਿਲਕੁਲ ਲੱਗ ਗਿਆ, ਘੁਰਕਵਿੰਡ, ਸੂਰਵਿੰਡ ਪਿੰਡ ਤੇ ਸ਼ਹਬਾਜਪੁਰ ਖਾਸ ਏਰੀਆ, ਠੀਕ ਆ ਜੀ। ਸੋ ਜਮਾਲਪੁਰ ਪਿੰਡ ਬਿਲਕੁਲ ਨਜ਼ਦੀਕ ਆ। ਅੱਜ ਤਰੀਕ ਕਿਸਾਨ ਵੀਰੋ 29 ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ 3 3:30 ਵਜੇ ਦਾ ਟਾਈਮ ਆ। ਵਹਿੜਾਂ ਤੁਹਾਨੂੰ ਤਿੰਨ ਹੀ ਦਿਖਾਉਣੀਆਂ, ਇੱਕ ਵਹਿੜ ਸੂਈ ਆ, ਦੋ ਗੱਭਣਾਂ ਤਿਆਰੀ ਤੇ ਤਕਰੀਬਨ। ਬਾਕੀ ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਬਾਕੀ ਸਟਾਰਟਿੰਗ ਤੋਂ ਬੇਨਤੀ ਸਾਰੇ ਫਾਰਮਰ ਭਰਾਵਾਂ ਨੂੰ ਆ, ਬੇਸ਼ੱਕ ਜਿਹੜੇ ਪਸ਼ੂ ਸੂਏ ਸੁਬਾਏ ਆ ਦੋ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਤਿੱਪ ਕੇ ਬੇਸ਼ੱਕ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਬਲਜੀਤ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਹੋਰ ਬਲਜੀਤ ਸਿੰਘ ਠੀਕ ਠਾਕ?
ਚੜ੍ਹਦੀ ਕਲਾ।
ਸੇਮੇ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਰਾਜ ਸੰਧੂ ਸਾਹਿਬ।
ਠਾਕ, ਸਤਿ ਸ੍ਰੀ ਅਕਾਲ ਵੀਰੇ। ਤੇ ਬਲਜੀਤ, ਤਕਰੀਬਨ ਉਦੋਂ ਵੀ ਆਪਾਂ ਤਿੰਨ ਤੋਂ ਚਾਰ ਕੁ ਨਗ ਦਿਖਾਏ ਸੀ।
ਹਾਂਜੀ, ਦੋ ਪਾਈਆਂ।
ਹਾਂ, ਮਾਲ ਵੇਚ ਗਿਆ ਸੀ।
ਹਾਂਜੀ ਹਾਂਜੀ।
ਠੀਕ ਹੈ ਭਰਾ। ਤਕਰੀਬਨ ਵਹਿੜਾਂ ਉਦੋਂ ਵੀ ਸੂਈਆਂ ਸਵਾਈਆਂ, ਕੁਝ ਗੱਭਣ ਸੀ ਨਗ।
ਮੈਂ ਨਾ ਵੀ ਹਾਂਜੀ ਹਾਂਜੀ, ਨਗੀਨੇ ਸੂਈਆਂ ਸੀ ਦੋਵੇਂ ਤਾਜ਼ੀਆਂ ਸੀ।
ਠੀਕ ਆ, ਦੋ ਹੀ ਨਗ ਸੀ।
ਹਾਂਜੀ ਹਾਂਜੀ।
ਤੇ ਅੱਜ ਬਲਜੀਤ ਆਪਣੇ ਕੋਲ ਨਗ ਵੈਸੇ ਹੈਗੀ ਮਤਲਬ ਤਿੰਨ ਤੋਂ ਚਾਰ ਕੁ ਨਗ ਸੀਗੇ।
ਹਾਂਜੀ, ਚਾਰ ਹੀ, ਇੱਕ ਸੇਲ ਹੋ ਗਈ ਉਹ ਡੱਬੀ ਵੈੜ।
ਇੱਕ ਸੇਲ ਕਰਤੀ ਆ।
ਹਾਂਜੀ ਹਾਂਜੀ।
ਗੱਭਣ ਸੀਗੀ?
ਨਹੀਂ, ਸੂਈ ਉਹ।
ਸੂਈ ਸੀਗੀ।
ਹਾਂਜੀ ਹਾਂਜੀ।
ਤੇ ਹੁਣ ਫਿਲਹਾਲ ਆਪਾਂ ਤਿੰਨ ਹੀ ਦਿਖਾਉਣੀਆਂ ਨੇ।
ਤਿੰਨ ਵਾ, ਹਾਂਜੀ, ਦੋ ਗੱਬਣਾ ਤੇ ਇੱਕ ਤਾਜੀ ਸੂਈ ਆ।
ਠੀਕ ਆ ਜੀ।
ਹਾਂਜੀ।
ਲਓ ਵੀ ਇੱਕ ਸੂਈ ਸਵਾਈ ਹੈ ਤੇ ਦੋ ਗੱਭਣਾਂ ਵਹਿੜਾਂ ਨੇ, ਠੀਕ ਆ।
ਹਾਂਜੀ ਹਾਂਜੀ।
ਠੀਕ ਆ ਜੀ। ਓਕੇ ਬਲਜੀਤ ਸਿੰਘ, ਸ਼ੁਰੂਆਤ ਅੱਜ ਆਪਾਂ ਕਰਦੇ ਹਾਂ ਵੀਰ ਪਹਿਲੇ ਨੰਬਰ ਤੋਂ, ਜਿਹੜੀ ਆ ਸੂਈ ਵਹਿੜ ਆ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ।
ਹਾਂਜੀ।
ਵਹਿੜ ਇੱਕ ਵਾਰੀ ਪ੍ਰੋਪਰ ਤਸੱਲੀ ਨਾਲ ਦਿਖਾ ਦੇ ਜਸ਼ਨ, ਮਾਰ ਕੇ ਕੈਮਰਾ ਇੱਧਰ, ਠੀਕ ਆ ਜੀ।
ਹਾਂਜੀ, ਥਣ ਵੇਖੋ ਕਿੱਡਾ ਵਧੀਆ। ਤੇ ਫਿਰ ਚਵਾਈ ਬੰਬੇ ਹੀ ਪਾਸ ਆ।
ਪਰਸੋਂ ਦੀ ਸੂਈ ਆ। ਹਾਂ, ਲੈ ਵੀ ਬੰਬੇ ਪਾਸ ਚਵਾਈ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਹੈ ਤੀਜਾ ਸੂਆ ਹੈ?
ਹਾਂਜੀ, ਤੀਜਾ ਸੂਆ।
ਤੀਜਾ ਸੂਆ ਮਗਰ
ਘਰ ਵਾਲੇ ਤੇ ਦੂਜਾ ਹੀ ਕਹਿੰਦੇ, ਆਪਾਂ ਤੀਜਾ ਕਹਿੰਦੇ ਆ।
ਤੀਜਾ ਸੂਆ, ਚਲੋ ਮੰਨ ਕੇ ਲੈ ਜੇ ਕੋਈ।
ਹਾਂਜੀ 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 ਹਾਂਜੀ, ਵੱਛਾ ਮਗਰ ਉਹ ਨਾੜੂਆ ਨਾਲ ਜੋ।
ਵੱਛਾ ਮਗਰ ਤੇ? ਠੀਕ ਆ ਬਲਜੀਤ, ਇਸ ਵਕਤ ਬੋਲਾ ਕਿੰਨਾ ਦੇ ਥੱਲੇ?
ਬੋਲਾ ਵੀ ਜੀ 13 ਕਿਲੋ ਹੋਊਗਾ।
13 ਕਿਲੋ।
ਹਾਂਜੀ ਹਾਂਜੀ।
ਲੋ ਜੀ, ਬੋਲਾ ਦੋਸਤੋ 13 ਕਿਲੋ ਆ। ਅੱਜ ਤੀਜਾ ਹੀ ਦਿਨ ਆ ਤੇ 13 ਕਿਲੋ ਬੋਲੇ ਤੇ ਇਸ ਵਕਤ ਚੱਲਣ ਡਈ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਵਿਰਲ ਵੰਡ ਸਪੇਸ ਚੰਗੀ ਆ ਆਪਸੀ ਥਣਾਂ ਦੇ ਵਿੱਚ, ਠੀਕ ਆ।
ਹਾਂਜੀ, ਬਹੁਤ ਵਧੀਆ ਥਣ ਵੇਖੋ।
ਬਿਲਕੁਲ ਚੌਂ ਕੰਨੀਆਂ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ
ਤੇ ਫਿਰ ਹੈਗੀ ਵੀ ਠੰਡੀ ਸੀਲ, ਕੋਈ ਵੰਗਾ ਪਾਉਣ ਦੀ ਨਹੀਂ ਲੋੜ।
ਹਾਂ।
ਹਾਂਜੀ
ਲਓ ਜੀ, ਠੰਡੀ ਮਿੱਠੀ, ਕੋਈ ਵੰਗਾ ਜੂਟ ਰੱਸੀ ਪਾਉਣ ਦੀ ਲੋੜ ਨਹੀਂ। ਬਾਕੀ ਦੋ ਦੋ ਚਾਰ ਚਾਰ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਿੱਤੀਆਂ ਨਾਲ ਦੀ ਨਾਲ ਹੀ। ਅਗਲੇ ਥਣਾਂ ਦੀ ਆ ਚਵਾਈ ਆ, ਆ ਮਗਰਲੇ ਥਣਾਂ ਦਾ ਚੋਣ ਆ, ਕਰੋ ਚੈੱਕ।
ਓਕੇ, ਠੀਕ ਆ। ਲੈ ਬਲਜੀਤ, ਖੋਲ, ਤੋੜ ਕੇ ਦਿਖਾ ਦਈਏ। ਸੋ ਬਾਕੀ ਲੰਬਾਈ ਲੰਬੂਈ ਇਸ ਵੈੜ ਦੀ ਪੂਰੀ ਆ, ਠੀਕ ਆ ਜੀ। ਪ੍ਰੋਪਰ ਤੁਸੀਂ ਤਸੱਲੀ ਨਾਲ ਦੇਖ ਲਓ। ਬੱਚਾ ਮਗਰ ਆ, ਮੇਲ ਕਾਫ। ਇੱਧਰ ਬੱਚਾ ਵੀ ਤੁਹਾਨੂੰ ਦਿਖਾ ਦਿੰਦੇ, ਨਾੜੂਆ ਨਾਲ ਆ ਬੱਚੇ ਦੇ। ਆਹ ਦਿਖਾ ਦੇ।
ਵੱਛਾ ਵੀ ਆਪਦੇ ਜਿੱਡਾ ਹੀ ਦਿੱਤਾ।
ਆ ਪਲਿਆ ਪਲੀਤਾ ਵੱਡੀ ਆ ਨਾ ਵੈੜ ਵੀ, ਠੀਕ ਆ।
ਹਾਂਜੀ ਹਾਂਜੀ,
ਆਹ ਦਿਖਾਓ।
ਪੂਰੀ ਵੱਡੀ ਵਹਿੜ ਆ ਵੀਰ ਜੀ।
ਹਾਂ, ਠੀਕ ਆ ਜੀ। ਬਾਕੀ ਇੱਕੋ ਜਿਹਾ ਸਪੇਸ, ਇੱਕੋ ਜਿਹੀ ਵੰਡ ਵਿਰਲ, ਬਾਕੀ ਮੁੱਠੀ ਮੁੱਠੀ ਥਣ ਆ, ਠੀਕ ਆ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਤੀਆਂ। ਕਈ ਵਾਰ ਬਹੁਤੇ ਭਰਾ ਆਨਲਾਈਨ ਹੀ ਸੌਦਾ ਕਰ ਲੈਂਦੇ ਆ,
ਹਾਂਜੀ ਹਾਂਜੀ, ਉਦਣ ਵੀਰ ਜੀ ਆਪਣੀਆਂ ਇਦਾਂ ਹੀ ਗਰੰਟੀ ਤੇ ਗਈਆਂ।
ਵੀ ਗਾਰੰਟੀ ਤੇ ਕੋਈ ਮੰਗਾ ਲੈਂਦਾ ਹਨਾ।
ਹਾਂਜੀ ਹਾਂਜੀ,
ਠੀਕ ਆ। ਸੋ ਬਾਕੀ ਪਾੜੀ ਵਾਲਾ ਚੱਡਾ, ਸੋ ਲੇਵੇ ਦੀ ਇਹ ਬਣਤਰ ਆ। ਤੇ ਮਾਰਨਿੰਗ ਸਵੇਰ ਚਵਾਈ ਦਾ ਸਮਾਂ ਕੀ ਸੀ ਬਲਜੀਤ?
5 ਵਜੇ ਚੋਈ ਵੀਰ ਜੀ।
ਲਓ ਜੀ, ਸਵੇਰ ਮਾਰਨਿੰਗ 5 ਵਜੇ ਚਵਾਈ ਦਾ ਟਾਈਮ ਆ।
ਹਾਂਜੀ
ਹੁਣ 3 ਕੁ ਵੱਜਣ ਡਏ ਆ ਦੁਪਹਿਰ ਦੇ। ਹਜੇ ਵੀ ਕੋਈ 2 ਘੰਟੇ, ਕੋਈ 1.5 2 ਘੰਟੇ ਸਮੇਂ ਤੋਂ ਸਮੇਂ ਚਵਾਈ ਦਾ ਹਜੇ ਬਾਕੀ ਆ।
ਹਾਂਜੀ,
ਹਾਂ
ਪੂਰੀ ਵੱਡੀ ਵਹਿੜ ਆ, ਕੋਈ ਐ ਛੋਟੀ ਨਾ ਸਮਝੇ।
ਹਾਂ
ਬਾਕੀ 16 17 ਕਿਲੋ ਆਰਾਮ ਨਾਲ ਦੁੱਧ ਦਊਗੀ।
ਹਾਂ, ਉਧਰ ਪਿੱਛੋਂ ਜਾ ਕੇ ਵਿਖਾ ਦਿਓ ਉਧਰ। ਹਾਂ, ਮੋੜਦਾ ਬਲਜੀਤ ਇਹਨੂੰ। ਠੀਕ ਆ, ਠੀਕ ਆ, ਕੋਈ ਨਹੀਂ, ਜਾਣਦੇ ਜਾਣਦੇ, ਠੀਕ ਆ, ਠੀਕ ਆ। ਲਓ ਜੀ, ਪੂਰਾ ਨੇੜਿਓਂ ਵਿਖਾ ਦੇ ਜਸ਼ਨ, ਮਾਰ ਇੱਧਰ ਕੈਮਰਾ ਚੰਗੀ ਤਸੱਲੀ ਦੇ ਨਾਲ। ਸੋ ਬਾਕੀ ਮੁੱਠੀ ਮੁੱਠੀ ਥਣ ਆ। ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ। ਆਹ ਦੇਖੋ, ਠੀਕ ਆ ਜੀ।
ਹਾਂਜੀ,
ਪੂਰਾ ਸਫਾਈ ਵਾਲਾ ਲੇਵਾ ਕਰਮਾਂ ਵਾਲੀ ਨੂੰ, ਠੀਕ ਆ ਜੀ। ਸੋ ਥਣ ਵੀ ਤੁਸੀਂ ਵੇਖੋ, ਬਹੁਤ ਵਧੀਆ। ਤੇ ਇਹਦਾ ਬਲਜੀਤ ਮੁੱਲ ਕੀ ਡਿਮਾਂਡ ਕਰਤੀ ਫਿਰ?
ਮੁੱਲ ਤੇ ਵੀਰ ਜੀ ਵੈੜ ਵਿਕਦੀ 75,000 ਦੀ।
ਆਹ ਵਿਕਦੀ ਆ 75,000 ਦੀ, ਜਾਇਜ਼ ਕਰਕੇ ਦੇਈਏ ਆਪਾਂ।
ਮੁੱਲ ਕਰੀਏ ਜੈ ਜੀ, ਮੁੱਲ ਕਰਾਂਗੇ 65,000 ਰੁਪਈਆ,
ਆ ਜਾਇਜ਼ ਕੇ। ਹਾਂ,
ਤੇ 60,000 ਦੀ ਪਹੁੰਚ 100 ਕਿਲੋਮੀਟਰ ਦੇ ਘਰੇ।
60,000 ਚ ਪਹੁੰਚ 100 ਕਿਲੋਮੀਟਰ ਤੇ।
ਪਹੁੰਚ 100 ਕਿਲੋਮੀਟਰ ਤੱਕ 60,000 ਦੀ।
ਹਾਂਜੀ ਹਾਂਜੀ ਹਾਂਜੀ, ਤੇ ਬਾਕੀ 13 ਕਿਲੋ ਬੋਲਾ ਹਾਜ਼ਰ ਇਹਦੇ ਥੱਲੇ।
ਲਓ ਜੀ, 60,000 ਦੀ 100 ਕਿਲੋਮੀਟਰ ਤੱਕ ਪਹੁੰਚ ਆ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਬੋਲਾ।
ਬਿਲਕੁਲ ਹਜੇ ਬੌਲਾ ਹੀ ਆ, ਨਾਲੇ ਸਟਾਰਟਿੰਗ ਹੀ ਆ ਜਾਂ ਤੀਜੇ ਦਿਨ ਦੀ।
ਹਾਂਜੀ, ਪਰਸੋਂ ਸੂਈ ਆ।
ਬਿਲਕੁਲ।
ਹਾਂਜੀ ਹਾਂਜੀ
ਲਓ ਜੀ, 60,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਆ।
ਹਾਂਜੀ, ਬਿਲਕੁਲ ਜਾਇਜ਼ ਮੁੱਲ ਪਾਇਆ ਕੋਈ ਆਪਾਂ।
ਬਾਕੀ ਪਿੰਡੇ ਪੁੰਡੇ ਦੀ ਪੂਰੀ ਤਸੱਲੀ ਨਾਲ। ਹਾਂ, ਨਹੀਂ ਚੰਗੀ ਆ ਬੈੜ ਵੀ ਪੂਰੀ ਨਿੱਗਰ ਆ, ਵੱਡੀ ਆ ਕੱਦ ਕਾਠ ਦੀ, ਠੀਕ ਆ।
ਹਾਂਜੀ, ਪੂਰੀ ਵੱਡੀ ਵੈੜ ਆ, ਵੇਖ ਲਓ ਕਿੱਡੀ ਕੱਦ ਬੁੱਤ ਕਿੱਦਾਂ। ਹਾਂਜੀ
ਬਾਕੀ ਥਣ ਥੱਪਾ ਬਹੁਤ ਸੋਹਣਾ। ਤੇ ਇਹ ਤੀਜੇ ਸੂਏ ਦੇ ਵਿੱਚ ਜਿਹੜੀ ਵੈੜ ਚੱਲਣ ਡਈ ਆ, ਠੀਕ ਆ ਜੀ, ਇਸ ਵਕਤ।
ਹਾਂਜੀ
ਤੇ ਇੱਧਰ ਬਲਜੀਤ ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੈੜ ਵੀ ਚੰਗੀ ਜੰਮੀ ਪਲੀ ਆ, ਵੱਡਾ ਟੈਂਕ ਹੀ ਆ, ਮੱਝਾਂ ਨਾਲੋਂ ਵੀ ਬਿਲਕੁਲ ਜੰਪਲ ਜ਼ਿਆਦਾ ਇਹਨੂੰ।
ਹਾਂਜੀ, ਇਹ ਆ ਗਿਆ ਵੱਡਾ ਟੈਂਕ। ਹਾਂਜੀ ਹਾਂਜੀ, ਮੈਂ ਨਾ ਮੱਝਾਂ ਵਰਗਾ ਸਰੀਰ ਆ ਤੇ।
ਹਾਂ, ਲੈ ਵੀ ਇੱਧਰ ਮਾਰ ਕੇ ਵਿਖਾ ਦਿਓ ਕੈਮਰਾ।
ਹਾਂਜੀ
ਇਹ ਵੀ ਆਪਣਾ ਬਲਜੀਤ ਤੀਜਾ ਸੂਬਾ ਹੀ ਹੈ, ਤੀਜਾ ਹੀ ਸੂਬਾ, ਠੀਕ ਆ।
ਹਾਂਜੀ, ਤੀਜਾ ਸੂਆ। ਹਾਂਜੀ ਹਾਂਜੀ, ਦਿਨ ਲੈ ਜਾਣੇ ਅਜੇ।
ਲੈ ਜੂ ਦੇਣਾ ਜੀ। ਠੀਕ ਆ, ਠੀਕ ਆ।
ਹਾਂਜੀ, ਵੇਖੋ ਕਿੱਡੀ ਸਫਾਈ ਵੈੜ ਦੀ।
ਬਾਕੀ ਢਿੱਲ ਢੁੱਲ ਬੜੀ ਹੈ ਨਾ। ਹਾਂ, ਸੋ ਢਿੱਲ ਬੜੀ ਆ ਲੇਵੇ ਦੇ ਵਿੱਚ ਆ, ਵੇਖੋ ਜੀ, ਰੋਗਾਂ ਦੇ ਰੋਗ, ਬੁੱਕਾਂ ਦੇ ਬੁੱਕ ਢਿੱਲ।
ਹਾਂਜੀ, ਉੱਤੋਂ ਵੇਖੋ ਪਿੰਡਾ ਵੇਖੋ ਵੈੜ ਦਾ।
ਪਲੀ ਪਲੀਤੀ ਬਹੁਤ ਆ, ਵੇਖੋ ਚਗਾਠਾ ਚਗੂਠਾ ਪੂਰਾ ਚੌੜਾ ਆ, ਪੂਰੀ ਜਵਾਨ ਵੱਡੀ ਹੈ ਕਿ ਕੱਦ ਕਾਠ ਦੀ ਮੈਨੂੰ ਕੋਈ ਕਸਰ
ਹਾਂਜੀ ਹਾਂਜੀ, ਵੇਖ ਲਓ ਤੁਹਾਡੇ ਜਿੱਡੀ ਜੋ। ਹਾਂਜੀ,
ਰਾਤ ਸੰਧੂ ਵਾਂਗੂ ਪਲੀ ਆ।
ਹੀ ਨਹੀਂ ਹੈ। ਵੇਖ ਲਾ ਹੁਣ ਸੇਮਾ ਸ਼ਹਬਾਜਪੁਰੀ ਲਾ ਜਾਂਦਾ ਸੀਪ ਕਦੇ ਕਦੇ, ਹੁਣ ਕੀ ਕਰੀਏ।
ਆਹੋ।
ਨਹੀਂ ਨਹੀਂ, ਚੰਗੀ ਵੈੜ ਵੀ ਚੰਗੀ ਵੀਰ, ਜਿਹੜੀ ਚੰਗੀ ਸ਼ਾਹ ਨੂੰ ਚੰਗੀ ਕਿਹਾ ਜਾਂਦਾ।
ਹਾਂਜੀ ਹਾਂਜੀ ਹਾਂਜੀ
ਬਾਕੀ ਪਲੀ ਪਲੀਤੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਚੰਗਾ।
ਆਂਦੇ ਮੈਨੂੰ ਲੱਗਦੀ ਲੈ ਜਾ
ਹਾਂ, ਕਿਸੇ ਭਰਾ ਨੇ ਚੰਗੀ ਸੇਵਾ ਠੋਕ ਕੇ ਕੀਤੀ ਆ।
ਹਾਂਜੀ ਹਾਂਜੀ।
ਹਾਂ, ਪੂਰਾ ਹੀ ਵਜਨ ਵੱਟਾ ਕਰਮ ਵਾਲੀ ਨੂੰ। ਕੋਈ ਮਗਾਊਗਾ ਮੇਰਾ ਭਰਾ, ਚਾਹੇ ਕਿ ਆਨਲਾਈਨ ਮਗਾਵੇ, ਚਾਹੇ ਇੱਥੇ ਆਣ ਕੇ ਵੀ ਵੇਖੋਗੇ, ਦਿਲ ਖੁਸ਼ ਹੋਊਗਾ।
ਮੈਂ ਨਾ ਛੋਟੇ ਹਾਥੀ 'ਚ ਕੱਲੀ ਆਉਣੀ ਏ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਹ ਪੁੱਛ ਲਓ, ਡਰਾਈਵਰ ਵੀ ਇੱਥੇ ਬੈਠਾ ਜੋ ਅਜੇ ਜਿਹਨੇ ਲਿਆਂਦੀ ਆ।
ਹਾਂ, ਨਹੀਂ ਨਹੀਂ, ਮੈਨੂੰ ਲੱਗਦਾ ਵੀ ਆਉਣ ਵਾਲੀ ਸ਼ੈ ਨਹੀਂ ਪੂਰੀ ਕੇ।
ਹਾਂਜੀ ਹਾਂਜੀ।
ਹਾਂ ਹਾਂ, ਬਾਕੀ
ਇਹ ਗੱਡੀ ਨੂੰ ਪਤਾ ਲੱਗੂ ਵੀ ਹੈਗਾ ਕੁਛ ਵਿੱਚ।
ਮੈਂ ਨਾ ਵੀ ਜੇ ਕਿਤੇ ਉੱਠ ਕੇ ਬਹੂਗੀ ਤਾਂ ਪਤਾ ਲੱਗੂਗਾ ਵੀ ਹੈ।
ਹਾਂਜੀ ਹਾਂਜੀ।
ਹਾਂ, ਕਰਾ ਦੋ ਚੈੱਕ ਤਸੱਲੀ ਨਾਲ ਬਲਜੀਤ, ਇੱਥੇ ਖਿਲਾਰ ਲਾ ਮਿੰਟ। ਆ ਲੈ ਵੀ ਜਸ਼ਨ, ਪੂਰਾ ਕੈਮਰਾ ਮਾਰ ਵੀ ਵਾਕਿਆ ਕਿਸੇ ਭਰਾ ਨੂੰ ਪਤਾ ਲੱਗ ਜਾਏ ਵੀ ਕੋਈ ਜੰਪ ਵਾਲਾ ਹੈਗਾ, ਕੋਈ ਵਜਨ ਲੋਡ ਦੇ ਵਿੱਚ ਹੈਗੀ ਆ ਕਰਮਾਂ ਵਾਲੀ ਬੋਡੀ।
ਹਾਂਜੀ
ਬਾਕੀ ਫੇਸ ਕੁਆਲਿਟੀ ਵਿਖਾ ਦਿਓ, ਠੀਕ ਆ ਜੀ। ਕ੍ਰਾਸ ਬਰੀਡ ਦੇ ਵਿੱਚ ਆ ਤੇ ਕੋਈ ਕਾਹਲੀ ਨਹੀਂ ਪੈਂਦੀ ਜਾਂ ਸ਼ੁਕਰ ਜੀ ਨਹੀਂ ਗੀ ਪੜੀ, ਨਰਮਾ ਕਰਮ ਵਾਲੀ ਸੁਭਾਵਿਕ ਤੌਰ ਤੇ ਵੀ, ਠੀਕ ਆ।
ਹਾਂਜੀ। ਬਹੁਤ ਠੰਡੀ ਸੀਲ ਆ। ਹਾਂਜੀ ਹਾਂਜੀ।
ਸੋ ਇਧਰੋਂ ਬਹਿਣੀ ਵਾਲੇ ਪਾਸਿਓਂ ਵਿਖਾ ਰਹੇ ਆ ਮੁੱਠੀ ਵਾਲਾ ਥਣ ਆ, ਕਾਫੀ ਸੋਹਣੀ ਵਿੱਚ ਸਪੇਸ ਗੈਪ ਆ, ਹਜੇ ਲੇਵਾ ਕਰਮ ਵਾਲੀ ਨੇ ਹੋਰ ਭਰ ਜਾਣਾ, ਠੀਕ ਆ। ਲੈ ਜੂਗੀ 5-4 ਦਿਨ ਹਜੇ ਵੀ ਹਫਤੇ ਦਾ ਹਿੜਗੜ ਮੰਨੇ ਕੋਈ ਹਨਾ, ਵੀ ਅੱਜ ਹੋਰ ਭਲਕ ਹੋਰ ਗੱਲ ਬਣ ਜਾਣੀ ਹੈ।
ਹਾਂਜੀ, 5-4 ਦਿਨ ਲੈ ਜੂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਨਹੀਂ ਚੰਗੀ ਖੁੱਲੂਗੀ ਥੱਲਿਓ।
ਹਾਂਜੀ।
ਬਾਕੀ ਖਲਾਰ ਖਲੂਰ ਲੇਵੇ ਦਾ ਬਹੁਤ ਸੋਹਣਾ ਤੇ ਅਡਰ ਵੀ ਮੈਨੂੰ ਲੱਗਦਾ ਬਲਜੀਤ ਐ ਕੰਪੈਕਟ ਅਡਰ ਹੀ ਆ, ਪੂਰਾ ਨਿੱਗਰ।
ਮੈਂ ਨਾ ਫਸਵਾਂ ਚੱਡਾ ਭਰੂਗੀ ਤੇ ਪੂਰਾ।
ਮਤਲਬ ਜਿਵੇਂ ਜਿਵੇਂ ਲੇਵਾ ਭਰਿਆ, ਇਹ ਨਹੀਂ ਵੀ ਮਾੜਾ ਮੋੜ ਵੀ ਲੇਵਾ ਕੋਈ ਸੱਜੇ ਖੱਬੇ ਹਿੱਲ ਜਾਊਗਾ।
ਹਾਂਜੀ ਹਾਂਜੀ। ਇਹ ਨਹੀਂ ਵੀ ਲੱਤਾਂ ਹੀ ਵੱਜਦਾ ਫਿਰੂਗਾ।
ਹਾਂ,
ਵੇਖੋ,
ਆ ਲੈ ਵੀ।
ਅਜੇ ਸ਼ਹਿਦ ਹੀ ਆਉਂਦੇ ਆ।
ਹਾਂ ਲੈ, ਠੀਕ ਆ।
ਵੇਖੋ,
ਲੈ ਵੀ ਇਹਦੇ 'ਚ ਕੋਈ ਡਰ ਥੋੜਾ ਆ, ਵਿਖਾ ਦੋ।
ਜਿਹੜੀ ਆਪਣੀ ਚੀਜ਼ ਉਹ ਵਿਖਾਉਣੀ ਤਾਂ ਹੈਗੀ ਕਿ ਨਹੀਂ ਆਪਾਂ, ਇਹ ਥੋੜੀ ਵੀ ਗਲਤ ਗੱਲ ਆਪਾਂ ਕਰਨੀ ਆ।
ਹਾਂ, ਮੈਂ ਬਿਲਕੁਲ ਨਿਰਾ ਮਖਿਆਲ, ਠੀਕ ਆ ਜੀ। ਹਾਂ, ਇੱਕੋ ਜਿਹੇ ਥਣਾਂ ਦੇ ਵਿੱਚ ਇੱਕੋ ਜਿਹਾ ਨਿਆਰਾ, ਇੱਕੋ ਜਿਹਾ ਵੇਖੋ ਸ਼ਹਿਦ, ਇੱਕੋ ਜਿਹਾ ਟਿੱਪਣ।
ਵੇਖ ਲਓ। ਹਾਂਜੀ
ਵੀ ਕੋਈ ਮੇਰਾ ਭਰਾ ਇਹ ਨਹੀਂ ਹੈਗਾ ਗਾ ਵੀ ਕਿਸੇ ਥਣ ਦੇ ਵਿੱਚ ਕੋਈ ਹੋਰ ਰੰਗ ਬਰੰਗਾ ਕੋਈ ਗੱਲਬਾਤ, ਇੱਕੋ ਜਿਹਾ ਨਿਆਰਾ, ਬਿਲਕੁਲ ਤਿੱਪਣ ਸ਼ਹਿਦ, ਨਿਰਾ ਮਖਿਆਲ।
ਹਾਂਜੀ।
ਅਜੇ ਗਾਂ ਬੌਲਾ ਭਰਨਾ ਕਰਮ ਵਾਲੀ ਨੇ, ਅਜੇ ਬਿਲਕੁਲ ਨੇੜੇ ਜਾਣਾ ਸੂਣ ਤੇ ਬਣ ਬਣ ਬਲਜੀਤ ਸਿੰਘ ਉਹ ਗੱਲ ਵੀ ਕਮਲੀ ਹੋਣਾ ਕਰਮ ਵਾਲੀ ਨੇ ਹੈ।
ਕਮਲੀ ਹੋ ਜੂਗੀ ਵੀਰ ਜੀ।
ਹਾਂ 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 ਹਾਂ, ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਮੈਂ ਕੋਈ ਸ਼ੱਕ ਹੀ ਨਹੀਂ ਗਾ ਹਨਾ ਵੀ ਚੌਂ ਕੰਨੀਆਂ ਤੋਂ ਪੂਰੀ ਆ, ਨਹੀਂ ਕੋਈ ਗੱਲਬਾਤ ਹੀ ਨਹੀਂ ਕਿ।
ਮੈਂ ਨਾ ਸ਼ੱਕ ਹੀ ਕੋਈ ਨਹੀਂ। ਹਾਂਜੀ ਹਾਂਜੀ।
ਹਾਂ ਹਾਂ, ਇੱਕ ਜਿਵੇਂ ਚੰਗਾ ਜੰਮਿਆ ਪਲਿਆ ਭਲਵਾਨ ਨਹੀਂ ਐਵੇਂ ਵਰਮਾ ਭੌਂਦਾ ਮੈਦਾਨ ਦੇ ਦੁਆਲੇ ਦੁਆਲੇ, ਉਵੇਂ ਤੁਰਦੀ।
ਹਾਂਜੀ ਹਾਂਜੀ।
ਹਾਂ,
ਠੀਕ ਆ।
ਬਹੁਤ ਵਧੀਆ, ਖੂਬਸੂਰਤ। ਸੋ ਬਹੁਤ ਸੋਹਣਾ ਦੋਸਤੋ ਲੇਵਾ। ਚਲੋ ਮੇਰਾ ਭਰਾ ਠੀਕ ਆ ਜੀ, ਆਪਾਂ ਹਮੇਸ਼ਾ ਹੀ ਨੋਟ ਕਰਾਉਣੇ ਆ ਵੀ ਚੰਗਾ ਐਨੀਮਲ, ਚੰਗਾ ਪਸ਼ੂ ਤੁਹਾਨੂੰ ਜਿੱਥੋਂ ਵੀ ਕਿਸੇ ਭਰਾ ਨੂੰ ਮਿਲਦਾ ਉੱਥੋਂ ਖਰੀਦਦਾਰੀ ਕਰੋ, ਠੀਕ ਆ ਜੀ। ਚਲੋ ਤੁਹਾਡਾ ਫਰਜ਼ ਬਣਦਾ ਪੈਸੇ ਲਾਉਣੇ ਕਿਸੇ ਵੀਰ ਨੇ, ਤਸੱਲੀ ਕਰ ਕਰ ਲੈ ਕੇ ਜਾਓ। ਬਾਕੀ ਮਾਲ ਵੈਸੇ ਬਲਜੀਤ ਪਿਛਲੀ ਵੀਡੀਓ ਵਾਲੇ ਫੋਨ ਵੀ ਲੜੀ ਬੰਨੀ ਤੁਰੇ ਆਉਂਦੇ, ਉਹ ਵੀ ਨਹੀਂ ਟੁੱਟਣ ਡਿਆ।
ਮੈਂ ਨਾ ਉਹਦੇ ਅਜੇ ਵੀ ਆਈ ਜਾਂਦੇ ਆ ਉਹਦੇ।
ਆਹੋ ਆਹੋ, ਆ ਗੱਲ ਇਸ ਤਰ੍ਹਾਂ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਬਲਜੀਤ ਕਿੰਨੇ ਦਾ ਗਿਫਟ ਦੇ ਦਈਏ?
ਗਿਫਟ ਮੈਂ ਤਾਂ ਨਾ ਲੱਖ ਦੀ ਦੇ ਦਈਏ।
ਦੇ ਦੋ, ਲੱਖ ਦੀ ਦੇ ਦੋ ਭਰਾਵਾ, 1.25 ਲੱਖ ਵੀ ਮੰਗ ਸਕਦਾ ਤੂੰ, ਲਿਆਂਦੀ ਆ ਵੀਰ ਕਿਤੋਂ ਲੱਭ ਕੇ ਹੈ, ਪਰ ਆਪਾਂ ਜਾਇਜ਼ ਕਰਕੇ ਦੇਣੀ ਹੈ।
ਹੈਂ। ਹਾਂਜੀ ਹਾਂਜੀ।
90 ਦੀ ਦੇ ਦਿੰਦੇ ਆ।
90 ਜਿਹਨੂੰ ਫੱਬੇ ਫੋਨੋਂ ਲਾਵੇ, ਉਹ ਗੱਲ ਤੇ ਨਹੀਂ ਫਿਰ।
85000 ਦੀ ਦੇ ਦਈਏ।
ਵੇਖ ਲਾ, ਹੋਰ ਵੀ ਕਸਰ ਕੱਢਣੀ ਅਸੀਂ।
ਜਾਂ 82 ਦੀ ਦਵਾਂਗੇ।
ਹਾਂ,
ਪਹੁੰਚ ਸਾਡੀ 100 ਕਿਲੋ।
ਪੂਰੇ 80,000 ਦੀ ਤੇ 100 ਕਿਲੋਮੀਟਰ ਤੱਕ ਪਹੁੰਚ।
ਪੂਰੇ 80,000 ਦੀ 100 ਕਿਲੋਮੀਟਰ ਤੱਕ ਪਹੁੰਚ ਹੋ ਜਾਣੀ ਹੈ
ਹਾਂਜੀ ਹਾਂਜੀ
ਕੋਈ ਘੱਟ ਵੱਧ ਨਹੀਂ।
ਪੂਰੇ 80,000 ਦੇ ਵਿੱਚ।
ਹਾਂਜੀ
ਬਾਕੀ ਮੇਰਾ ਭਰਾ ਚਲੋ ਲੈ ਕੇ ਜਾਓਗੇ, ਯਾਦ ਕਰੋਗੇ, ਗਾਂ ਦੁੱਧ ਬਣਿਆ ਰਹੂਗਾ ਪੂਰਾ ਸਿਆਲ ਭਰ, ਠੀਕ ਆ।
ਹਾਂਜੀ
ਤੇ ਇੱਧਰ ਇੱਕ ਬਲਜੀਤ ਆਪਾਂ ਦੂਜੇ ਸੂਬੇ ਦੇ ਵਿੱਚ ਆਹ ਵੱਛੀ, ਇੱਕ ਦੂਜੇ ਸੂਬੇ ਵਹਿੜ ਦਿਖਾ ਦਿੰਨੇ ਆ, ਠੀਕ ਆ ਜੀ।
ਹਾਂਜੀ
ਆਹ ਵਿਖਾ ਦਿਓ। ਸੋ ਪੂਰੀ ਜੰਮੀ ਪਲੀ ਆ ਵੀ ਕਰਮ ਵਾਲੀ ਪੂਰੇ ਵਜਨ ਲੋਡ ਦੇ ਵਿੱਚ ਆ, HF breed ਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ। ਵੇਖੋ ਇੱਧਰ ਵੇਖੋ, ਥਾਣ ਵੇਖੋ ਕਿੱਡਾ ਵਧੀਆ ਲੱਗਾ।
ਬਹੁਤ ਸੋਹਣਾ ਝੋਲਾ, ਚੰਗਾ ਸੋਹਣਾ। ਹਾਂ, ਆਹ ਵਿਖਾਓ, ਨੋਕ ਵਾਲੇ ਥਣ ਆ, ਠੀਕ ਆ।
ਹਾਂਜੀ
ਕੋਈ ਸੁੰਬਾ ਗਿਣੇ, ਕੋਈ ਨੋਕ ਵਾਲਾ ਗਿਣੇ।
ਹਾਂਜੀ ਵੀਰ ਜੀ, ਥਾਨ ਦੀ ਮਾੜੀ ਗਾਂ ਨਹੀਂ ਲੈਣੀ ਆਪਾਂ, ਲੱਭੇ ਚਾਹੇ ਨਾ 2 ਦਿਨ ਨਾ ਲੱਭੇ ਆਪਾਂ ਨੂੰ।
ਹਾਂ ਵੇਖੋ ਜੀ, ਵੇਖੋ ਡਿਜ਼ਾਈਨ ਮੇਰੇ ਵੀਰ, ਬਹੁਤਾ ਅਥਰਾ ਡਿਜ਼ਾਈਨ ਆ ਕਰਮ ਵਾਲੀ ਨੂੰ।
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ,
ਸਿਰਫ ਨਾ ਥੋੜੇ ਜਿਹੇ ਨਹੁੰ ਬੰਨ ਵਾਲੇ ਆ।
ਬਾਕੀ ਫੇਸ ਦੀ ਕੁਆਲਿਟੀ ਬਹੁਤ ਹੀ ਸੋਹਣੀ ਆ।
ਮੈਂ ਨਾ ਵੇਖੋ।
ਆਹ ਵਿਖਾਓ, ਆਹ ਖੁੱਖ ਵਿਖਾ ਵੀ
ਵੇਲੇ ਉਹਦੇ ਲੈ ਉਹਦੇ ਬਰੰਟੇ ਵਾਲੇ
ਹਾਂਜੀ
ਨਹੀਂ ਚੰਗੀ ਆ, ਬਹੁਤ ਖੂਬਸੂਰਤ ਹੈ। ਸੋ ਸਨੱਪ ਬਹੁਤ ਵਧੀਆ, ਬਾਕੀ ਲਿਸ਼ਕ ਚਮਕ ਦਮਕ ਪੂਰੀ ਆ, ਠੀਕ ਆ।
ਹਾਂਜੀ।
ਸੋ ਇੱਧਰ ਵੇਖੋ, ਠੀਕ ਆ ਜੀ, ਵਹਿੜਾ ਥਣਾਂ ਦੇ ਨਾਲ ਹੀ ਆ।
ਲੰਮੀ ਲੰਮੀ ਵੇਖੋ ਕਿੱਡੀ ਆ। ਹਾਂਜੀ।
ਬਾਕੀ ਥਣ ਦੀ ਕੁਆਲਿਟੀ ਵੇਖੋ, ਮਈਆਂ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਨੋਕ ਵਾਲਾ ਹੀ। ਹਾਂ, ਬਹੁਤ ਵਧੀਆ। ਲੈ ਵੀ ਬਲਜੀਤ, ਭਾਵੇਂ ਨਾਗ ਤਿੰਨ ਚਾਰ ਇਕੱਠੇ ਕਰਨੇ ਹੁੰਦੇ, ਪਰ ਮੈਂ ਨਾ ਵੀ ਲਿਆਉਣ ਤੂੰ ਵੀ ਟੂੰਬਾ ਹੀ ਲੱਗ ਪਿਆ ਨਾ ਬਲਜੀਤ।
ਮੈਂ ਨਾ ਨਗੀਨੇ ਹੀ ਕੱਢੀ ਦੇ। ਹਾਂਜੀ ਹਾਂਜੀ।
ਹਾਂ ਹਾਂ
ਲਿਆਉਣੀਆਂ ਟੂਮਾਂ ਹੀ ਆ।
ਚੜ੍ਹਦੀ ਤਾਂ ਚੜ੍ਹਦੀ।
ਉਹ ਸੰਧੂ ਆ ਕੇ ਠੀਕ ਆ।
ਹਾਂ, ਠੀਕ ਆ, ਵਿਖਾਓ।
ਇਹਦੇ ਵੀ ਸ਼ਹਿਰ ਹੀ ਆਉਂਦਾ, ਇਧਰ ਦੇਖੋ।
ਹਾਂ ਲੈ ਵੀ। ਮਤਲਬ ਗੱਲ ਆ ਵੀ ਪੂਰੀ ਭਰੋਸੇਯੋਗ ਚੀਜ਼ ਆ। ਚਲੋ ਆਪ ਤਸੱਲੀ ਅੱਗੋਂ ਵੀ ਪਹਿਲਾਂ ਕਰਕੇ ਲੈ ਕੇ ਆਂਦੀ ਆ, ਹੁਣ ਵੀ ਬਿਲਕੁਲ ਵੀਡੀਓ ਦੇ ਵਿੱਚ ਤਸੱਲੀਆਂ ਹੋ ਰਹੀਆਂ ਨੇ ਵੀ ਚਲੋ ਆਪਣੇ ਬਹੁਤੇ ਭੈਣ ਭਰਾ ਸੱਜਣ ਦੂਰ ਨੇੜੇ ਵਾਲੇ ਕਈ ਫੋਰਮ ਦੇ ਵਿੱਚ ਬੈਠੇ ਆ ਵੀ ਕਿਸੇ ਨੇ ਘਰੇ ਚੀਜ਼ ਘਲਾਉਣੀ ਆ, ਉਹਨਾਂ ਨੂੰ ਹੁੰਦਾ ਵੀ ਸਾਈ ਵੀ ਇਹਨਾਂ ਖਾਤੇ 'ਚ ਪਾਈਏ ਤੇ ਚੀਜ਼ ਪਹੁੰਚਾ ਦਈਏ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਵੇਖ ਲਓ ਇੱਕੋ ਜਿਹਾ ਜੋ। ਹਾਂਜੀ
ਆ ਜਿਹੜੀ ਤਿੱਪਣ ਆ, ਠੀਕ ਆ ਜੀ, ਚਲੋ ਬਾਕੀ ਲੈਣੇ ਦੇਣੇ ਅੱਗੇ ਮੁਕੱਦਰ ਨੇ।
ਹਾਂਜੀ
ਹੁਣ ਫਿਲਹਾਲ ਜਿਹੜੀ ਇਹ ਬਿਲਕੁਲ ਇੱਕ ਨੰਬਰ ਆ, ਜਿਵੇਂ ਜਿਵੇਂ ਅੱਗੇ ਸੇਵਾ ਕਰੋਗੇ ਉਵੇਂ ਮੇਰਾ ਭਰਾ ਦੁੱਧ ਲਈ ਚੱਲੋਗੇ ਇਹਦੇ ਤੋਂ, ਠੀਕ ਆ।
ਹਾਂਜੀ।
ਹਾਂ ਠੀਕ ਆ ਜੀ। ਹਾਂ ਆ ਵੇਖੋ, ਆ ਵਿਖਾ ਦਿਓ, ਠੀਕ ਆ ਜੀ।
ਨਹੁੰ ਨਾ ਜ਼ਿਆਦਾ ਹੀ ਪੈਰ ਖਰਾਬ ਜ਼ਿਆਦਾ ਹੀ।
ਆ ਪੈਰ ਥੋੜੇ ਜਿਹੇ ਖਰਾਬ ਆ, ਚਲੋ ਉਹ ਨਹੁੰ ਬੰਨ ਕਰਕੇ ਥੋੜਾ ਤੋਰ ਤਾਰ ਉਹਦੇ ਹਿਸਾਬ ਨਾਲ ਥੋੜਾ ਜਿਹਾ 19 21 ਆ।
ਹਾਂਜੀ ਹਾਂਜੀ
ਬਾਕੀ ਉੱਤੋਂ ਕਰਮ ਵਾਲੀ ਪੂਰੀ ਆ, ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ।
ਹਾਂਜੀ। ਜੰਪ ਵਾਲ ਪੂਰਾ ਵੈੜ ਦਾ।
ਮੂੰਹ ਮੱਥੇ ਦੀ ਚੰਗੀ ਆ। ਸੋ ਆ ਵੇਖੋ ਜੀ।
ਬੱਧੀ ਇੱਕੇ ਥਾਂ ਰਹੀ ਆ ਨਾ,
ਹਾਂਜੀ
ਹਾਂ
ਨੌ ਬਣਾ ਲਾਉਣ ਵਾਲੇ ਮਾਰੇ ਸਿੱਧੇ ਹੋਣ ਵਾਲੇ ਆ।
ਬਿਲਕੁਲ ਬਿਲਕੁਲ ਬਿਲਕੁਲ। ਸੋ ਉਹਦੇ ਕਰਕੇ ਥੋੜਾ ਜਿਹਾ ਕਿਤੇ ਨਾ ਕਿਤੇ ਲੱਗੂਗਾ ਤੋਰ ਦੇ ਵਿੱਚ।
ਹਾਂ।
ਉਹ ਤੋਰਾ ਵਧੀਆ ਹੋ ਜਾਣਾ, ਬਸ ਇਹਦਾ ਵਾਲਾ ਨੌ ਕਢਾਉਣੇ, ਉਹ ਵਧੀਆ ਵਾਲਾ ਕਢਾ ਦਾਂਗੇ।
ਹਾਂ ਹਾਂ
ਉਹ ਵੀਡੀਓ।
ਠੀਕ ਆ, ਲੈ ਬਲਜੀਤ ਮੋੜ ਲਿਆ, ਠੀਕ ਆ। ਹਾਂ ਬਹੁਤ ਵਧੀਆ। ਹਾਂ ਮੋੜ ਲਓ।
ਲਓ ਵੀ, ਠੀਕ ਆ ਜੀ। ਸੋ ਬਾਕੀ ਆਹ ਡਿਜ਼ਾਈਨ ਆ, ਠੀਕ ਆ ਜੀ, ਇਹ ਹਾਈਟ, ਕੱਦ, ਬਾਕੀ ਇਹ ਸਨੱਪ ਕਰਮ ਵਾਲੀ ਦਾ, ਠੀਕ ਆ ਜੀ। ਸੋ ਕਾਫੀ ਕਾਬਲੇ ਤਾਰੀਫ ਆ, ਚੰਗੀ ਆ ਵੈੜ। ਹਾਂ, ਠੀਕ ਆ, ਲੈ ਵੀ। ਠੀਕ ਆ। ਬਲਜੀਤ, ਕੀ ਮੰਗ, ਕੀ ਡਿਮਾਂਡ ਰਹੂਗੀ ਜੀ?
ਵੀਰ ਜੀ, ਵੈੜ ਤੇ ਵਿਕਦੀ 75 80 ਹਜ਼ਾਰ ਦੀ।
ਹਾਂ ਹਾਂ
ਪਰ ਮੁੱਲ ਕਰਾਂਗੇ ਤਾਂ 75,000 ਰੁਪਈਆ।
75,000 ਆ ਵਿਖਾ ਦਿਓ।
ਹਾਂਜੀ।
75,000।
72,000 ਦੀ ਗਾਂ ਦੀ ਗਿਆ ਪਹੁੰਚ 100 ਕਿਲੋਮੀਟਰ।
ਹੋਰ ਵੀ ਹੁੰਦਾ ਵਿੱਚੋਂ ਕੋਈ ਮਾਨਤਾ?
ਪੂਰੇ 70,000 ਦੀ ਪਹੁੰਚ।
ਪੂਰੇ 70 ਦੀ।
ਹਾਂਜੀ।
ਲਓ ਜੀ, ਪੂਰੇ 70,000 ਦੀ ਇਹ ਤੁਹਾਨੂੰ ਅੱਜ ਵੈੜ ਮਿਲ ਜੂਗੀ, ਠੀਕ ਆ।
ਹਾਂਜੀ।
ਸੋ ਬਾਕੀ ਤਿੱਪਣ ਇੱਕ ਨੰਬਰ ਆ, ਪੂਰੀ ਤਸੱਲੀ ਬਖਸ਼ਾ ਕਰਮ ਵਾਲੀ, ਠੀਕ ਆ ਜੀ।
ਮੈਂ ਨਾ ਵਿਖਾ ਤੇ। ਹਾਂਜੀ। ਵੇਖੋ।
ਹਾਂ, ਆ ਵਿਖਾ ਦਿਓ, ਬਾਕੀ ਲਾਗਿਓ ਆ ਵਿਖਾ ਦਿਓ।
ਵੇਖੋ।
ਹਾਂ, ਠੀਕ ਆ ਬਲਜੀਤ ਸਿੰਘ।
ਹਾਂਜੀ।
ਲਓ ਜੀ, ਇਹ 70,000 ਦੀ ਆ ਫਾਈਨਲ। ਪਹੁੰਚ ਹੈਗੀ ਆ ਲਓ ਜੀ, 100 ਕਿਲੋਮੀਟਰ ਤਾਈਂ ਪਹੁੰਚ ਅਵੇਲੇਬਲ ਆ, ਠੀਕ ਆ ਜੀ।
100 ਕਿਲੋਮੀਟਰ ਤੱਕ।
ਤੇ ਬਲਜੀਤ, ਇੱਕ ਨੰਬਰ ਆਪਣੇ ਕੰਟੈਕਟ ਕਰਦੇ ਸਾਡੇ।
ਨੰਬਰ ਆਪਣਾ 73407 40212।
ਹਾਂ, ਠੀਕ,
9814 61459।
ਠੀਕ ਹੈ, ਚੰਗਾ ਲੈ ਵੀ ਬਲਜੀਤ।
ਚੰਗਾ।
ਸੋ ਦੋਸਤੋ, ਇਹ ਅੱਜ ਤਿੰਨ ਐਨੀਮਲ ਸੀਗੇ, ਬਾਕੀ ਨੰਬਰ ਸਕਰੀਨ ਤੇ ਲੱਗ ਚੁੱਕੇ ਆ, ਕਰੋ ਕਾਲ। ਧੰਨਵਾਦ।
ਇੱਕ ਉਹ ਵੀ ਨਗੀਨਾ ਵਿਖਾਉਣਾ, ਉਹ ਵੀ ਨਗੀਨਾ ਵੇਖ ਗਿਆ।
ਪਰਲੇ ਬੰਨੇ ਮਾਰ ਦਿਓ ਕੈਮਰਾ,
ਉਹ ਵੇਖੀ ਆ।
ਹਾਂਜੀ।
ਮਾਰ ਦਿਓ ਕੈਮਰਾ, ਮਾਰ ਦਿਓ ਕੈਮਰਾ, ਕੋਈ ਗੱਲ ਨਹੀਂ।
ਵੇਖੀ ਵੱਖਰੀ ਗੱਲ ਆ।
ਆ ਲਓ ਜੀ, ਇਹ ਵਹਿੜ ਜਿਹੜੀ ਬਲਜੀਤ ਨੇ ਸੇਲ ਕਰ ਦਿੱਤੀ ਆ।
ਹਾਂਜੀ।
ਮੋਟੇ ਤੌਰ ਤੇ ਨਿਗਾਹ ਦੇ ਵਿੱਚੋਂ ਕਢਾ ਦਿੰਦੇ ਆ ਵੀ ਚਲੋ ਪਸ਼ੂ ਜਿਹੜੇ ਸੇਲ ਹੋਏ ਆ ਉਹ ਆਪਾਂ ਤਾਂ ਨਹੀਂ ਪਾਈ ਦੇ ਵੀ ਬਾਅਦ ਵਿੱਚ ਕੋਈ ਭੈਣ ਭਰਾ ਫੋਨ ਨਾ ਕਰੇ ਇਹਦੇ ਵਾਸਤੇ।
ਹਾਂਜੀ।
ਹਾਂ, ਬਸ ਠੀਕ ਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।